ਵਿਖੇ ਪੰਜਾਬ ਸਰਕਾਰ ਵੱਲੋਂ ਜੋ ਤੀਆਂ ਦਾ ਮੇਲਾ ਅਤੇ ਜ਼ਿਲ੍ਹਾ ਪੱਧਰੀ ਖੇਡ ਮੁਕਾਬਲੇ ਕਰਵਾਏ ਜਾ ਰਹੇ ਨੇ, ਪਹਿਲਾ ਦਿਨ ਹੈਗਾ। ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜਾ ਕਰਾਟੇ ਦਾ ਮੁਕਾਬਲਾ ਚੱਲ ਰਿਹਾ ਹੈਗਾ, ਜੂਡੋ ਕਰਾਟੇ, ਤੇ ਨਾਲ ਹੀ ਇੱਧਰ ਖੋ ਖੋ ਦਾ ਗਰਾਊਂਡ ਹੈਗਾ ਹਨਾ। ਤੇ ਇੱਕ ਲੜਕੀਆਂ ਦਾ ਜਿਹੜਾ ਹੈਗਾ ਕਬੱਡੀ ਦੇ ਜਿਹੜੇ ਜ਼ਿਲ੍ਹਾ ਪੱਧਰੀ ਮੁਕਾਬਲੇ ਵੀ ਹੋ ਰਹੇ ਨੇ। ਇੱਧਰਲੇ ਪਾਸੇ ਸਟੇਜ ਲੱਗੀ ਹੋਈ ਹੈ ਜੀ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਟੀਮਾਂ ਹੈਗੀਆਂ, ਉਹ ਆਪਣੀ ਕਲਾ ਦੇ ਜੌਹਰ ਦਿਖਾ ਰਹੀਆਂ ਨੇ। ਆਹ ਦੇਖੋ, ਇੱਥੇ ਜਿਹੜਾ ਕਰਾਟੇ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹ ਟ੍ਰੇਨਿੰਗ ਹੀ ਚੱਲ ਰਹੀ ਹੈ। ਹਾਂ ਪ੍ਰੇਮ, ਆ ਜਾ, ਕਮੈਂਟ ਹੀ ਕਰੀ ਜਾਣਾ, ਕਿੱਥੇ ਆ ਤੂੰ? ਆ ਵੇਖ ਲਓ ਬਾਈ, ਆਪਣੇ YouTube ਵਾਲੇ। ਹੋਰ ਬਾਈ ਜੀ?
ਜਿੱਤ ਪੱਕੀ ਹੈ।
ਕਿਹੜਾ ਪਿੰਡ ਆ ਬਾਈ?
ਆਪਣਾ ਬਾਈ
ਛੱਤਿਆਣਾ, ਨੇੜੇ ਹੈ ਫਿਰ।
ਇੱਥੋਂ 3 ਕਿਲੋਮੀਟਰ ਤੇ ਬਾਈ ਜੀ।
ਠੀਕ ਹੈ ਜੀ।
ਸਪੈਸ਼ਲ ਤੀਆਂ ਦੇਖਣ ਆਇਆ, ਬਹੁਤ ਵਧੀਆ ਬਾਈ।
ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ।
ਕੀ ਕੰਮ ਕਰਦੇ ਹੋ?
ਮੈਂ ਬਾਈ, ਮੈਂ ਪੰਜਾਬੀ ਪੜ੍ਹਾਉਂਦਾ ਬਾਈ।
ਠੀਕ ਹੈ ਜੀ।
ਪੰਜਾਬ ਦੇ ਨਾਲ ਜੋੜਦਾ ਲੋਕਾਂ ਨੂੰ।
ਓਕੇ।
ਆਪਣੇ ਜਿੱਤ ਪੱਕੀ ਹੈ, ਐਲਾਨ ਹੋਣਾ ਬਾਕੀ ਹੈ, 1 ਵਜੇ ਅਪਡੇਟ ਆ।
ਠੀਕ ਹੈ ਜੀ। ਕਿਵੇਂ ਆ ਬਾਈ ਬਲਜਿੰਦਰ ਮੇਲਾ?
ਮਾਹੌਲ ਆ ਪੂਰਾ ਵਧੀਆ ਬਾਈ।
ਮਾਈਕ ਲਿਆ ਕੇ ਯਾਰ, ਆਵਾਜ਼ ਨਹੀਂ ਆਉਂਦੀ। 12 ਜਣੇ ਜੁੜ ਚੁੱਕੇ ਆ, 12 ਜਣੇ। ਹਰਮਨ, ਸਕੂਟਰੀ ਤੋਂ ਮਾਈਕ ਲਿਆਈਂ ਕੱਢ ਕੇ।
ਕਿੱਥੇ ਪਏ ਆ? ਮੈਂ ਤਾਂ ਸਕੂਟਰੀ ਹੈ ਕਿੱਥੇ?
ਮਾਈਕ ਲਿਆਉਣਾ, ਇੱਧਰ ਖੜੀ ਹੈ।
ਹਾਂ ਬਾਈ, ਮਾਈਕ ਲਾ ਕੇ ਫੇਰ ਲੈਣੇ ਆ ਵਿਚਾਰ। ਕੇਰਾਂ ਖੇਡ ਦੇਖੋ ਤੁਸੀਂ ਇੱਕ ਵਾਰੀ, ਕਮੈਂਟ ਕਰਿਓ ਬਾਈ ਕਿਵੇਂ ਆ, ਜਿਹੜੀ ਕੁਆਲਿਟੀ ਵੀਡੀਓ ਦੀ ਠੀਕ ਆ ਰਹੀ ਆ। ਇੱਥੇ ਦਾ ਫੋਨ ਹੀਟ ਹੋ ਜੂ ਬਾਈ, ਗਰਮੀ ਬਹੁਤ ਜ਼ਿਆਦੇ ਆ, ਗਰਮੀ ਬਹੁਤ ਜ਼ਿਆਦੇ ਆ ਨਾ।
ਗਰਮੀ ਦਾ ਰਾਤ ਤਾਂ ਇੰਦਰ ਦੇਵਤਾ ਮਿਹਰਬਾਨ ਹੋਇਆ ਬੜਾ ਜੀ।
ਆਮਨੀ ਨੂੰ ਸੱਦ ਕੇ ਮੀਂਹ ਪਵਾ ਦੂਗਾ।
ਹੁਣ ਸਾਰੀ ਜੱਟ ਦਾ ਕੰਮ ਰੱਬ ਨੇ ਸੂਈ ਟਾਈਟ ਕਰੀ ਬੈਠਾ।
ਠੀਕ ਹੈ ਜੀ।
ਪਰ ਕੰਮ ਵਧੀਆ ਯਾਰ, ਸੋਹਣਾ ਕੰਮ ਆ।
ਆ ਫੜੀ ਮੜਾ।
ਗਿਆਨੀ ਜੀ ਸਕੂਲ ਨਹੀਂ ਗਏ ਅੱਜ?
ਇੱਥੇ ਆ ਗਏ ਸਕੂਲ ਕੀ ਕਰਨਾ?
ਪ੍ਰਿੰਸੀਪਲ ਦੇਖੀ ਜਾਂਦੇ ਸੀ ਤੁਹਾਨੂੰ।
ਕੋਈ ਨਹੀਂ, ਫਿਰ ਕੀ ਆ।
ਮਰਜ਼ੀ ਨਹੀਂ ਜਾਂਦੇ ਨੇ?
ਇਹ ਬਾਈ ਸਟਾਰ ਆ, ਸਟਾਰ।
ਮਰਜ਼ੀ ਨਹੀਂ ਜਾਂਦੇ ਸਕੂਲ?
ਹਰਦੀਪ ਸਰ ਜੀ ਦੇ ਇਹ ਸਟੂਡੈਂਟ ਤੇਰੇ ਗਵਾਂਢ ਚ ਹੀ ਆ।
ਹੈ।
ਲੋਕ ਲਾਇਆ।
ਚੈਨਲ ਤੇ ਆਉਣੀ ਜਿਹੜੇ ਤੁਰੇ ਫਿਰਦੇ ਨੇ। ਭੁੱਲਰ ਨੂੰ ਇੱਥੇ ਸੱਦਾ।
ਮੈਂ ਤਾਂ ਕਦੋਂ ਚੱਲ।
ਆਹ ਕੌਣ ਹੈ?
ਇਹ ਉਹ ਆ ਪ੍ਰੇਮ ਕੋਟ ਵਾਲਾ, ਕਹਿੰਦਾ ਬਲਜਿੰਦਰ ਦੇ ਵਿਚਾਰ ਜ਼ਰੂਰ ਲਏ ਜਾਣ।
ਅੱਛਾ, ਮੈਂ
ਇਹਦਾ ਪ੍ਰੇਮ ਦਾ ਉਹ ਹੈ।
ਆ ਲਓ ਜੀ,
ਆ ਚਾਬੀ ਜੀ ਫੜ।
ਨੇੜੇ ਕਰ ਲਈ ਮੂੰਹ ਦੇ, ਆਵਾਜ਼ ਵਧ ਗਿਆ।
ਹੈ
ਲਓ ਬਾਈ ਜੀ, ਆਪਣੇ ਨਾਲ ਭਲਾਈਆਣੇ ਦੀ ਹੋਣਹਾਰ ਸ਼ਖਸੀਅਤ ਜੁੜ ਚੁੱਕੇ ਆ। ਬਾਈ ਬਲਜਿੰਦਰ ਬਾਈ, ਕਿਵੇਂ ਆ ਪ੍ਰੋਗਰਾਮ?
ਬਾਈ, ਮਾਹੌਲ ਪੂਰਾ ਵਧੀਆ ਹੈ, ਪੂਰਾ।
ਵਧੀਆ ਪੂਰਾ?
ਇਸ ਗੱਲ ਲਈ ਪੰਜਾਬ ਸਰਕਾਰ ਨੂੰ ਵਧਾਈ ਹੈ ਬਾਈ, ਇੱਕ ਪਲੇਟਫਾਰਮ ਤੇ ਇੰਨੀਆਂ ਸੰਸਥਾਵਾਂ, ਇੰਨੇ ਡਿਪਾਰਟਮੈਂਟ ਜੋੜਨੇ ਸੌਖੇ ਨਹੀਂ।
ਠੀਕ ਹੈ।
ਬਾਕੀ ਬੱਚਿਆਂ ਨੂੰ ਉਤਸ਼ਾਹ ਮਿਲਦਾ, ਗੇਮਾਂ ਚੱਲੀ ਜਾਂਦੀਆਂ, ਮੇਨਲੀ ਗੱਲ ਇਹ ਚੀਜ਼ ਵਧੀਆ ਹੈ।
ਹਾਂ
ਬਾਕੀ ਰੰਗਾ ਰੰਗ ਪ੍ਰੋਗਰਾਮ ਹੈ, ਹੋਰ ਸਟਾਲਾਂ ਲੱਗੀਆਂ ਪੁਰਾਤਨ ਵਿਰਸੇ ਦੀਆਂ, ਦਵਾਈਆਂ ਦੀਆਂ, ਜਿੰਨੇ ਵੀ ਆਪਣੇ ਫੀਲਡ 'ਚ ਆਉਂਦੇ ਆ ਪੁਰਾਤਨ ਵਿਰਸੇ ਵਾਲੇ, ਸਾਰੀਆਂ ਸਟਾਲਾਂ ਲੱਗੀਆਂ ਹੋਈਆਂ।
ਹਾਂਜੀ, ਬਾਕੀ ਖੇਡਾਂ ਦਾ ਵਧੀਆ ਪ੍ਰੋਗਰਾਮ ਆ ਹਨਾ।
ਬਸ ਯਾਰ ਉਹ ਤਾਂ ਬਾਈ ਸਾਰਾ ਕੁਝ ਲੋਟ ਹੈ, ਬਾਕੀ ਜੱਗ ਤਾਂ ਨਹੀਂ ਜਿੱਤਿਆ ਜਾਂਦਾ, ਪਰ ਥੋੜੀ ਜਿਹੀ ਤੇ ਛਾਂ ਦੀ ਪ੍ਰਬੰਧ ਹੋ ਜਾਂਦੇ, ਗਰਮੀ ਜ਼ਿਆਦੇ ਹੈ, ਪਾਸੇ ਖੜਿਆਂ ਨੂੰ ਗਰਮੀ ਜ਼ਿਆਦੇ ਲੱਗਦੀ ਹੈ, ਜਿਹੜੇ ਖੇਡਦੇ ਆ ਵਿਚਾਰੇ ਉਹਨਾਂ ਦਾ ਤਾਂ ਬੁਰਾ ਹਾਲ ਆ ਯਾਰ।
ਗਰਮੀ ਵਾਲੀ, ਉਹਨਾਂ ਦਾ ਬੁਰਾ ਹਾਲ ਆ।
ਹਾਂ,
ਬਾਈ ਗਰਮੀ ਜ਼ਿਆਦੇ ਕਰਕੇ ਨਾ ਸ਼ੈੱਡ ਸਾਰਾ ਭਰਿਆ ਪਿਆ ਇਕੱਠ ਨਾਲ ਹਨਾ, ਤੇ ਬਾਹਰ ਜਿੰਨੀ ਜਨਤਾ ਖੜੀ ਹੈ ਸਾਰੀ ਗਰਮੀ ਕਰਕੇ ਥੋੜ੍ਹਾ ਦਿੱਕਤ ਆ। ਹੋ ਸਕਦਾ ਕੱਲ੍ਹ ਤੱਕ ਕੋਈ ਪ੍ਰਬੰਧ ਹੋ ਜੇ ਹਨਾ।
ਹਾਂ, ਹੋ ਸਕਦਾ ਬਈ ਅੱਜ ਉਹਨਾਂ ਨੂੰ ਅਫਸਰਾਂ ਤੱਕ ਜਾ ਵੜੇ ਗੱਲ, ਬਾਕੀ ਡੀਸੀ ਸਾਹਿਬ ਤੱਕ ਹੋ ਸਕਦਾ ਗੱਲ ਪਹੁੰਚ ਜੇ ਵੀ ਛਾਂ ਦਾ ਪ੍ਰਬੰਧ ਹੋ ਜੇ ਤਾਂ ਵਧੀਆ। ਯਾਰ ਗਰਮੀ ਅੱਜ ਨਜਾਇਜ਼ ਹੀ ਜ਼ਿਆਦਾ ਆ ਬਾਈ।
ਇਹ ਬਾਈ ਕਿੰਨੇ ਦਿਨ ਚੱਲਣਾ ਮੇਲਾ ਇਹ?
ਇਹ 3 ਦਿਨ ਆ ਬਾਈ, ਅੱਜ 28 ਤਰੀਕ ਹੋ ਗਈ, 29 ਦੇ।
ਠੀਕ ਹੈ ਜੀ, ਆ ਜਾਓ।
ਪ੍ਰੋਗਰਾਮ ਵਧੀਆ ਬਾਈ, ਆਪਾਂ ਤਾਂ ਕਹਿੰਦੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਆਉਣ ਬਾਈ, ਪਿੰਡ ਦਾ ਵਧੀਆ ਚੀਜ਼ ਚੱਲੀ ਜਾਂਦੀ ਹੈ, ਨਾਲੇ ਪਿੰਡ ਦੀ ਇਸ ਚੀਜ਼ 'ਚ ਬਈ ਸ਼ਲਾਘਾ ਵੀ ਹੈ। ਦੂਰੋਂ ਦੂਰੋਂ ਸਰਚ ਹੋਊਗਾ ਆਪਣਾ ਪਿੰਡ ਅੱਜ ਵੀ, ਜੇ ਕੋਈ ਦੂਰੋਂ ਨੇੜੇ ਆਊਗਾ ਉਹ ਵੀ ਸਰਚ ਕਰਕੇ ਆਊਗਾ, ਇਸ ਚੀਜ਼ ਦਾ ਬਹੁਤ ਫਾਇਦਾ ਬਾਈ।
ਹਾਂ, ਸਰਚ ਕਰਕੇ ਆਓ। ਬਾਕੀ ਦੁਨੀਆ 'ਚ ਬਾਈ ਜਾਣਾ ਭਲਾਈਆਣੇ ਦਾ ਨਾਂ ਜਾਣਾ ਹਨਾ, ਨਾਲ ਦੇ ਪਿੰਡਾਂ ਨੂੰ ਵੀ ਫਾਇਦਾ ਹੋਊਗਾ।
ਹਾਂ, ਨਾਲ ਦੇ ਪਿੰਡਾਂ ਵਾਲੇ ਹੈਗੇ ਬਾਈ, ਲੈ ਕਹਿੰਦੇ
ਬਾਈ ਕਿੰਦਾ ਕਮੈਂਟੇਟਰ ਆਪਣੇ ਨਾਲ ਜੁੜ ਚੁੱਕੇ ਆ। ਕੀ ਹਾਲ ਆ ਬਾਈ ਜੀ, ਕਿਵੇਂ ਆ ਮੇਲਾ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਤੁਸੀਂ ਦੱਸੋ ਜੀ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਸਭ ਤੋਂ ਪਹਿਲਾਂ ਤਾਂ ਅਸੀਂ ਪਿੰਡ ਭਲਾਈਆਣੇ ਦੇ ਨੂੰ ਬਾਈ ਵਧਾਈਆਂ ਦਿੰਦੇ ਆ ਕਿ ਜਿਨ੍ਹਾਂ ਦੇ ਪਿੰਡ 'ਚ ਇੰਨਾ ਵਧੀਆ ਪ੍ਰਬੰਧ ਹੋਇਆ ਨਾ, ਪਿੰਡ ਵਾਲਿਆਂ ਨੇ ਵੀ ਪੂਰਾ ਸਹਿਯੋਗ ਦਿੱਤਾ ਜੀ।
ਹਾਂਜੀ।
ਦੂਸਰੀ ਗੱਲ ਇਹ ਹੈ ਬਾਈ ਜੀ ਕਿ ਜਿਹੜਾ ਇੱਥੇ ਮੰਨ ਕੇ ਚੱਲੋ ਆਪਾਂ ਦੇਖਦੇ ਹਾਂ ਕਿ ਪੁਰਾਣਾ ਵਿਰਸਾ ਵੀ ਬਹੁਤ ਆਪਣਾ ਪੰਜਾਬ ਦੇ ਨਾਲ ਜੁੜਦੇ ਆ ਜਿਹੜੇ ਇੱਥੇ ਨਾ, ਮਤਲਬ ਆਪਾਂ ਦੇਖਿਆ ਅੱਜ ਦੇ ਇਕੱਠ 'ਚ ਬਈ ਛੋਟੇ ਛੋਟੇ ਬੱਚੇ ਆਏ ਆ।
ਹਾਂਜੀ। ਹੂੰ
ਜ਼ਿਆਦਾਤਰ ਆਪਾਂ ਦੇਖਦੇ ਹੁੰਦੇ ਹਾਂ ਵੱਡੇ ਬੱਚੇ ਜਾਂ ਮਤਲਬ ਲੇਡੀਜ਼ ਜਾਂਦੀਆਂ ਨਾ ਤੀਆਂ ਤੇ, ਇੱਥੇ ਛੋਟੇ ਬੱਚੇ ਵੀ ਆਏ ਕਿ ਜਿਨ੍ਹਾਂ ਨੂੰ ਆਪਣੇ ਪੁਰਾਣੇ ਪੰਜਾਬ ਨਾਲ ਜੁੜਨ ਦਾ ਮੌਕਾ ਮਿਲਦਾ ਨਾ।
ਹੂੰ
ਹਰੇਕ ਤਰ੍ਹਾਂ ਦੀ ਚੀਜ਼ ਹੈ ਜਿਹੜੀ ਪੁਰਾਣੀ ਆ, ਪੁਰਾਣਾ ਸੱਭਿਆਚਾਰ ਵਿਖਾਇਆ ਗਿਆ ਜੀ। ਭੰਗੜਾ ਰੱਖ ਲਓ ਜੀ, ਕਬੱਡੀ ਦਾ ਮੈਚ ਰੱਖ ਲਓ ਕੀ, ਬਾਕੀ ਹੋਰ ਬਹੁਤ ਕੁਝ ਆਪਣਾ ਜਿਹੜਾ ਕਿ ਪੁਰਾਣਾ ਵਿਰਸਾ ਵਿਖਾਇਆ ਜਾ ਰਿਹਾ ਜੀ।
ਹਾਂਜੀ।
ਠੀਕ ਹੈ ਜੀ। ਬਾਕੀ ਗੱਲ ਇਹ ਹੁੰਦੀ ਹੈ ਬਈ ਇਹਦੇ ਬਾਈ ਦੇ ਆਖਣਾ ਨੂੰ ਥੋੜ੍ਹਾ ਜਿਹਾ ਜੇ ਥੋੜ੍ਹਾ ਜਿਹਾ ਛਾਂ ਦਾ ਪ੍ਰਬੰਧ, ਜੇ ਪੱਖੇ ਪੁੱਖੇ ਪਿੰਡ ਭਲਾਈਆਂ ਵਾਲੇ ਮਾੜਾ ਮੋਟਾ ਹਨਾ ਹੋ ਜਾਂਦਾ ਤੇ ਵਧੀਆ ਸੀ, ਸਾਡੇ ਵਰਗੇ ਬਹਿ ਬੂ ਜਾਂਦੇ ਕਿਤੇ।
ਨਹੀਂ, ਆਪਾਂ ਕਹਿੰਦੇ ਡੀਸੀ ਸਾਹਿਬ ਨੂੰ ਤੁਹਾਡੀ ਮੰਗ ਜ਼ਰੂਰ ਪੂਰੀ ਕਰਾਵਾਂਗੇ।
ਠੀਕ ਹੈ ਜੀ।
ਠੀਕ ਹੈ ਬਾਈ, ਆਜੋ ਆਪਾਂ ਦਿਖਾ ਦਈਏ ਪ੍ਰੋਗਰਾਮ ਹਨਾ। ਇੱਧਰ ਬਾਈ ਜੁੱਡੂ ਕਰਾਟੇ, ਜੁੱਡੂ ਕਰਾਟੇ ਹੈ ਨਾ? ਹਾਂ, ਇਹ ਜੁੱਡੂ ਕਰਾਟਿਆਂ ਦਾ ਚੱਲੀ ਜਾਂਦਾ ਬਾਈ। ਆਹ ਦੇਖੋ
ਆ ਜ਼ਮੀਨ ਸਹੀ ਹੈ।
ਲਾਈਵ ਚੱਲੀ ਜਾਂਦਾ। ਚੱਲ ਗਿਆ ਆਪਾਂ ਉਧਰ ਪ੍ਰਦਰਸ਼ਨੀਆਂ ਕੋਲੇ। ਕਿੱਧਰ ਗਿਆ ਉਹ ਕਿੰਦਾ?
ਕਹਿੰਦਾ ਤਾਂ ਉਧਰ ਗਿਆ, ਬਲੌਗਰ ਸਾਹਿਬ ਉਧਰ ਗਏ।
ਲਓ ਬਈ ਆਜੋ ਤੁਹਾਨੂੰ ਪ੍ਰਦਰਸ਼ਨੀਆਂ ਦਿਖਾਉਣੇ ਆਪਾਂ, ਜਿਹੜੀਆਂ ਇੱਥੇ ਪੁਰਾਤਨ ਵਿਰਸੇ ਦੀਆਂ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ, ਉਹ ਤੁਹਾਨੂੰ ਆਜੋ ਦਿਖਾਉਣੇ ਆ ਵੀ ਕੀ ਕੀ ਇੱਥੇ ਜਿਹੜਾ ਲੋਕ ਪ੍ਰਦਰਸ਼ਿਤ ਕਰ ਰਹੇ ਆ। ਆਪਣੇ ਦਾਣਾ ਮੰਡੀ ਦੇ ਵਿੱਚ ਬਾਈ ਜੀ ਇਹ ਪ੍ਰੋਗਰਾਮ ਜਿਹੜਾ ਚੱਲ ਰਿਹਾ ਹੈਗਾ, ਤੀਆਂ ਦਾ ਮੇਲਾ ਤੇ ਖੇਡ ਮੇਲਾ, 3 ਦਿਨ ਮੇਲਾ ਚੱਲਣਾ ਬਾਈ। ਜਿਹੜੇ ਭਰਾਵਾਂ ਨੇ ਦੇਖਣਾ ਪ੍ਰੋਗਰਾਮ ਜ਼ਰੂਰ ਆ ਸਕਦੇ ਹੋ। ਬਾਕੀ ਦੇਖਣ ਵਾਲਾ ਕੰਮ ਆ ਹਨਾ। ਰਵਨੀਤ ਨੂੰ ਫੋਨ ਲਾਈ, ਫੋਨ ਲਾਈ, ਘਰੋਂ ਫੋਨ ਆ ਜਾਂਦਾ, ਕਰ ਲੈ ਗੱਲ। ਆਹ ਦੇਖੋ ਬਈ ਗੱਡਾ ਪੁਰਾਣਾ, ਗੱਡੇ ਦੇ ਬਈ ਟਾਇਰ ਦੂਜੇ ਪਾਏ ਆ ਹਨਾ, ਹਨਾ।
ਹਾਂ, ਗੱਡੇ ਟਾਇਰ ਦੂਜੇ।
ਆਹ ਦੇਖੋ ਜੀ ਪੁਰਾਤਨ ਗੱਡਾ ਇਹ ਬਈ।
ਬਾਈ ਜੀ ਲੰਗਰ ਵੀ ਚੱਲ ਰਹੇ ਆ, ਬਾਈ ਲੰਗਰ ਵੀ ਚੱਲ ਰਹੇ ਆ ਜੀ।
ਇਧਰੋਂ ਹੀ ਆਇਆ ਬਾਈ ਜੀ ਲੰਗਰ ਵਾਲੇ ਪਾਸੋਂ ਆਇਆ।
ਆਪਣੇ ਬਾਈ ਇਹ ਬਾਈ ਜੀ ਲੰਗਰਾਂ 'ਚ ਹੀ ਦਿਸਦੇ ਆ। ਬਾਈ ਜੀ ਸਭ ਤੋਂ ਪਹਿਲਾਂ ਇਹ ਦੱਸੋ ਐਨਕਾਂ ਲਾਉਣ ਦਾ ਕੀ ਕਾਰਨ ਹੈ ਜੀ?
ਕੀ ਕਰਨਾ?
ਐਨਕਾਂ ਲਾਉਣੇ ਖਾਸ ਬੰਦੇ ਬਣ ਜਾਂਦੇ ਆ ਤਾਂ ਕਰਕੇ ਐਨਕਾਂ।
ਅੱਛਾ ਜੀ, ਹੋਰ ਸੁਣਾਓ ਮੇਲਾ ਕਿਵੇਂ ਲੱਗਿਆ ਭਲਾਈਆਂ ਨੂੰ ਪਹੁੰਚ
ਮੇਲਾ ਵਧੀਆ, ਬਹੁਤ ਗਰਮੀ ਨਜ਼ਾਰਾ ਹੀ ਆਈ ਜਾਂਦਾ, ਜਿਵੇਂ ਨਹਾਤੇ ਗਏ, ਜਿਵੇਂ ਧੋਤੇ ਗਏ, ਮੁੜ ਕੇ ਨਾ।
ਹੈਂ? ਬਾਈ ਅੱਜ ਨਵਾਂ ਕੀ ਦੇਖਿਆ ਇੱਥੇ ਆ ਕੇ, ਕੋਈ ਇਹ ਜਿਹੀ ਚੀਜ਼ ਜਿਹੜੀ ਤੁਹਾਨੂੰ ਪਤਾ ਨਹੀਂ ਸੀ?
ਬਹੁਤ ਕੁਝ ਦੇਖਿਆ, ਕੌਫੀ ਪੀਤੀ ਪਹਿਲਾਂ ਤਾਂ ਅਸੀਂ ਆ ਕੇ ਇੱਥੇ।
ਪੈਸੇ ਦੇ ਕੇ
ਹਾਂ, ਪੈਸੇ ਦੇ ਕੇ ਪੀਤੀ ਹੈ। ਹੈਗਾ ਲੰਗਰ ਲੰਗਰ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਇੰਨੀ ਜਨਤਾ ਨੂੰ ਬਾਈ ਲੰਗਰ ਕੌਣ ਪੂਰਾ ਕਰੂਗਾ ਹੈਂ?
ਲੰਗਰ ਚਾਹੀਦਾ, ਜੇ ਵੋਟਾਂ ਲੈਣਗੇ ਤਾਂ ਲੰਗਰ ਵੀ ਲਾਉਣਾ ਚਾਹੀਦਾ।
ਪਾਣੀ ਦਾ ਪ੍ਰਬੰਧ,
ਲੰਗਰ।
ਲੰਗਰ ਪਾਣੀ, ਉਹ ਕਹਿੰਦੇ ਲੰਗਰ ਪਾਣੀ, ਪਾਣੀ ਦਾ ਜ਼ਰੂਰ ਪ੍ਰਬੰਧ ਹੈਗਾ ਬਾਈ।
ਹਾਂ, ਪਾਣੀ ਦਾ ਹੈਗਾ।
ਬਾਈ ਕਮੈਂਟ ਕੀਤਾ ਕਿਸੇ ਨੇ, ਕਹਿੰਦੇ ਆਉਣ ਵਾਲਾ ਸਰਪੰਚ ਭੁੱਲਰ,
ਕਿਹੜਾ ਹੈ, ਕਿੱਥੋਂ ਦਾ ਬੰਦਾ ਹੈ? ਬਣ ਜਾਂਗੇ ਬਾਈ ਯਾਰ, ਤੂੰ ਆਖਦਾ
ਭਰਾ।
ਕੋਠਿਆਂ ਵਾਲਾ ਫਰੇਮ ਆ, ਹੋਰ ਸਿੰਘ ਵਾਲਾ।
ਤਾਂ ਕਿਆ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਕਹਿੰਦੇ
ਠੀਕ ਆ ਬਾਈ ਜੀ, ਸਰਪੰਚ ਬਣਾਓ ਬਾਈ ਨੂੰ, ਕਰੋ ਸਪੋਰਟ।
ਹਾਂ, ਬਣਾਓ ਬਣਾਓ ਬਾਈ ਜੀ, ਕੰਮ ਕਰਾਂਗੇ।
ਵੀਡੀਓ ਬਾਈ ਆਪਣੀਆਂ ਬਹੁਤ ਬਣ ਗਈਆਂ ਹਨਾ, ਚੜਾਈ ਹੈ ਪੂਰੀ।
ਬਹੁਤ ਬਹੁਤ ਜ਼ਿਆਦਾ ਪੂਰੀ ਜਮਾ ਚੜਾਈ ਆਪਣੀ, ਤਾਂ ਤਾਂ ਐਨਕਾਂ ਲਾ ਲਈਆਂ ਸੀ,
ਦਿਖਾ ਕੇ ਫਿਰ ਪ੍ਰਦਰਸ਼ਨੀਆਂ ਆਇਆ ਕਹਿੰਦੇ ਆਪਾਂ ਪ੍ਰਦਰਸ਼ਨੀਆਂ ਦਿਖਾ ਦਈਏ ਯਾਰ।
ਚਲੋ ਬਾਈ
ਤਾਂ ਤਾਂ ਐਨਕਾਂ 200 ਲਾਤਾ ਸੀ ਇਹ।
200 ਦੀਆਂ ਤਾਂ ਨਹੀਂ ਬਾਈ ਯਾਰ, ਜ਼ਿਆਦੇ ਹੋਣਗੀਆਂ।
ਤੇ ਹੋਰ
ਆ ਜਾਓ ਬਾਈ, ਤੁਹਾਨੂੰ ਪ੍ਰਦਰਸ਼ਨੀਆਂ ਦਿਖਾਉਣੇ ਆਪਾਂ।
ਆਇਆ ਬੜਾ
ਬਾਈ ਸਾਰਾ ਕੁਝ ਮੁੱਲ ਹੀ ਹੈ ਇੱਥੇ ਖਾਣ ਪੀਣ ਦਾ ਕੰਮ।
ਆ ਮੁੱਲ ਹੈ ਤੇ ਬਾਈ ਬਸ ਕੱਲਾ ਬਸ ਵੇਖਣ ਵਾਲਾ ਫ੍ਰੀ ਹੈ ਬਾਈ।
ਆਹ ਦੇਖੋ ਬਾਈ, ਤੁਹਾਨੂੰ ਵਾਹਵਾ ਜਾਣਕਾਰੀ ਆ ਪੰਜਾਬੀ ਬਾਰੇ, ਮਾੜਾ ਦੱਸੀ ਜਾਈਂ ਇੱਥੋਂ ਸ਼ੁਰੂ ਕਰਕੇ।
ਤੁਹਾਨੂੰ ਚੀਜ਼ ਮਾੜੀ ਚੀਜ਼ ਵਿਖਾਉਣਾ ਬਾਈ, ਉਰੇ ਆਓ। ਇਹ ਤਾਂ ਬਾਈ ਜੀ ਆਪਣਾ ਚਰਖਾ ਜੀ ਸਰ।
ਨੇੜੇ ਰੱਖੀ ਮੈਂ ਮੂੰਹ ਦੇ।
ਲਓ ਜੀ ਲਓ, ਬਿਲਕੁਲ ਮੂੰਹ ਦੇ ਨੇੜੇ ਰੱਖਾਂ।
ਹਾਂਜੀ ਹਾਂਜੀ
ਚਰਖਾ ਬਾਈ ਜੀ, ਇਹ ਆਪਣਾ ਜਿਹੜਾ ਪੁਰਾਣਾ ਕਲਚਰ ਹੈ ਨਾ ਜੀ।
ਹਾਂਜੀ।
ਤੇ ਦੂਸਰਾ ਬਾਈ ਜੀ ਆ ਹੈਗਾ ਜੀ ਆਪਣੀ ਮਧਾਣੀ, ਠੀਕ ਹੈ, ਜਿਹੜੀ ਕਿ ਹਾਂ ਜਿਹੜੀ ਮੰਨ ਕੇ ਚੱਲੋ ਪੁਰਾਣੇ ਟਾਈਮ 'ਚ, ਹੁਣ ਤਾਂ ਬਿਜਲੀ ਵਾਲੀਆਂ ਮਧਾਣੀਆਂ ਚੱਲ ਪਈਆਂ ਨਾ, ਹੱਥੀਂ ਰਿੜਕਿਆ ਜਾਂਦਾ ਸੀਗਾ ਜੀ ਜਿਹੜਾ ਦੁੱਧ, ਠੀਕ ਹੈ ਜੀ।
ਰਿੜਕਣਾ ਤੇ ਮਧਾਣੀ। ਹਾਂਜੀ
ਉਦੋਂ ਦੁੱਧ ਵੀ ਖੁੱਲ੍ਹਾ ਹੁੰਦਾ ਸੀਗਾ, ਕੰਮ ਕਾਰ ਸਾਰਾ ਜੀ ਆਪਣਾ ਹੱਥੀਂ ਹੁੰਦਾ ਸੀਗਾ।
ਜੀ ਬਾਈ।
ਤੇ ਆਹ ਆਪਣਾ ਚਰਖਾ ਜੀ, ਜਿੱਥੋਂ ਆਪਣਾ ਮੰਨ ਕੇ ਚੱਲੋ ਸਟਾਰਟਿੰਗ ਦੇ ਵਿੱਚ ਆਪਾਂ ਨੂੰ ਮਹਾਤਮਾ ਗਾਂਧੀ ਜੀ ਨੇ ਵੀ ਕਿਹਾ ਸੀਗਾ ਕਿ ਜਿਹੜਾ ਬਾਹਰਲਾ ਮਤਲਬ ਚੀਜ਼ਾਂ ਵਰਤਣ ਨਾਲੋਂ ਆਪਣੀਆਂ ਹੱਥੀਂ ਬਣਾਈ, ਹਾਂ ਉਹ ਚੀਜ਼ ਹੈ ਜੀ।
ਹਾਂਜੀ। ਵਿਦੇਸ਼ੀ ਤਿਆਗੋ ਸਵਦੇਸ਼ੀ ਬਣਾਓ।
ਇਹ ਇੱਥੋਂ ਸ਼ੁਰੂ ਹੋਇਆ ਸੀ।
ਠੀਕ ਹੈ ਜੀ।
ਇੱਕ ਚੀਜ਼ ਬਾਹਲੀ ਘੈਂਟ ਹੈ ਭਾਈ, ਤੈਨੂੰ ਉਰੇ ਵਿਖਾਉਣਾ ਜੀ, ਉਰੇ ਆਓ, ਇੱਥੋਂ ਹੀ ਚੱਲ ਜਾਓ, ਇੱਥੋਂ ਹੀ ਚੱਲ ਜਾਓ, ਠੀਕ ਹੈ।
ਆ ਜਾਓ, ਆਪਾਂ ਸਟਾਰਟਿੰਗ ਤੋਂ ਇੱਥੋਂ ਹੀ ਦਿਖਾਉਣਾ ਸਾਰਾ ਕੁਝ। ਆ ਜਾਓ ਜੀ।
ਇੱਥੋਂ ਬਈ ਹਾਂ ਇਹ ਚੱਕੀ ਹੈ ਜੀ।
ਆਹ ਦੇਖੋ ਜੀ, ਇਹ ਚੱਕੀ ਆ ਬਾਈ, ਸਾਈਡ ਹੋਇਓ ਜੀ ਥੋੜਾ ਜਿਹਾ। ਆਹ ਦੇਖੋ ਜੀ ਚੱਕੀ, ਜਿਹੜਾ ਆਪਣੇ ਘਰਾਂ ਦੇ ਵਿੱਚ ਆਮ ਹੁੰਦੀਆਂ ਸੀ, ਆਟਾ ਪੀਸਣ ਦੇ ਲਈ ਵਰਤੀ ਜਾਂਦੀ ਸੀ ਹਨਾ।
ਆ ਬਈ ਆਹ ਬਹੁਤ ਵਧੀਆ ਚੀਜ਼ ਹੈ ਕਿ ਜਿਵੇਂ ਨਾ ਮਤਲਬ ਆਪਣੇ ਹਾਰੀ ਹੁੰਦੀ ਹੈ ਜੀ, ਇਹਦੇ ਉੱਪਰ ਜਿਵੇਂ ਸਾਗ ਸੂਗ ਜਾਂ ਚੀਜ਼ ਕੋਲੇ ਪਾ ਕੇ ਰੱਖ ਦਿੰਦੇ, ਗਰਮ ਰਹਿੰਦੀ ਸੀ ਹਨਾ, ਉਹ ਚੀਜ਼ ਹੈ।
ਇਹ ਕੀ ਚੀਜ਼ ਆ ਬਾਈ? ਹਾਂਜੀ ਠੀਕ ਹੈ ਜੀ।
ਵੈਸੇ ਹੁਣ ਸਾਡੇ ਘਰੇ ਵੀ ਹੈਗੀ ਇਹ, ਪਰ ਅੱਗ ਸੇਕਣ ਦੇ ਕੰਮ ਆਉਂਦੀ ਹੈ ਹੁਣ, ਮੈਂ ਤੈਨੂੰ ਸਹੀ ਦੱਸਾਂ, ਕਿਉਂਕਿ ਉਹ ਸਿਸਟਮ ਹੁਣ ਰਿਹਾ ਨਹੀਂ।
ਹਾਂਜੀ, ਇਹ ਆਪਣਾ ਪੁਰਾਣਾ ਬਾਰਬੀਕਿਊ ਆ ਗਿਆ ਜਿਹੜਾ, ਉਹ ਚੀਜ਼ ਆ ਗਈ ਹਨਾ।
ਹਾਂ ਉਹ ਚੀਜ਼ ਹੈ ਜੀ ਹਨਾ। ਆਹ ਤਾਂ ਆਮ ਹੈਗੀਆਂ ਹੀ ਆਪਣੇ ਘਰਾਂ 'ਚ ਪੀੜ੍ਹੀਆਂ।
ਆਹ ਆਮ ਹੀ ਹੈਗੀ ਆ ਪੀੜ੍ਹੀ ਹਨਾ।
ਆਹ ਜਿਹੜਾ ਉਹ ਪਾਵਾ ਜਿਹੜੇ ਨੇ ਕਹਿੰਦੇ ਬਈ ਲੋਟ ਪਾਵੇ ਨਾ ਆਉਂਦਾ,
ਆਹ ਲੱਕੜ ਦੇ ਪਾਵੇ ਪਹਿਲਾਂ ਹੁੰਦੇ ਸੀ। ਬਈ ਇੱਕ ਕਲਾਕਾਰ ਪਾਵੇ ਵਾਲਾ ਵੀ ਹੁੰਦਾ ਹੁੰਦਾ ਸੀ, ਤੁਹਾਨੂੰ ਪਤਾ ਹੋਊਗਾ, ਜੱਸੀ ਜਸਰਾਜ।
ਉਹ ਕਲਾਕਾਰ ਹੈਗਾ ਬਈ ਉਹ ਜਿਹੜਾ ਹਾਂ ਸਿਵਿਆਂ 'ਚ, ਹਾਂ ਜੱਸੀ ਜਸਰਾਜ। ਤੇ ਆਹ ਫਿਰ ਪੁਰਾਤਨ ਚਰਖਾ ਜੀ।
ਆ ਗਿਆ ਚਰਖਾ ਫੇਰ ਆ ਗਿਆ ਜੀ। ਨੇੜੇ ਰੱਖਿਓ ਬਈ ਮਾਈਕ।
ਲਓ ਜੀ ਲਓ,
ਆ ਕੀ ਆ ਗਿਆ ਬਈ?
ਇਹ ਆਪਣਾ ਬਈ ਇਹ ਨਹੀਂ ਮੈਨੂੰ ਪਤਾ ਕੀ ਹੈ, ਪੂਰੀ ਠੀਕ ਹੈ।
ਊਰੀ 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 ਕਹਿੰਦੇ ਹੁੰਦੇ ਨਾ, ਊਰੀ ਆ।
ਆ ਇੱਥੇ ਲਿਖਿਆ ਵੀ ਹੋਇਆ ਜੀ
ਆ ਦੇਖੋ ਊਰੀ ਆ ਬਈ, ਤਾੜਾ ਆ ਗਿਆ ਰੂੰ ਪਿੰਜਣ ਵਾਲਾ, ਜਿਵੇਂ ਬੋਲੀ ਨੀ ਬਣੀ ਸੀ, ਲਾ ਦੇ ਤੇਲੀਆ ਤਾੜਾ ਵੀ ਰੂੰ ਮੇਰੀ ਕੱਚੀ ਪਈ।
ਤਾੜਾ, ਹਾਂ ਰੂਮ ਹਾਂ ਉਹ ਚੀਜ਼ ਹੈ ਜੀ। ਹਾਂਜੀ, ਆ ਇੱਧਰ ਮਧਾਣੀ ਫੇਰ ਆ ਗਈ ਬਾਈ।
ਆ ਫੇਰ ਆ ਗਈ ਮਧਾਣੀ। ਆ ਦੇਖੋ ਜੀ ਪੀੜ੍ਹੀ ਆ, ਪੀੜ੍ਹੀ ਡਾਹੁੰਦੇ ਨੀ ਅੰਮਾਂ ਦੇ ਜਾਏ, ਚਾਚੇ ਤਾਏ ਬਹਿ ਜਾ ਆਖਦੇ।
ਤੇ ਸਹੀ ਗੱਲ ਆ ਜੀ।
ਠੀਕ ਆ, ਸਟੋਵ ਆ ਗਿਆ ਪੁਰਾਣਾ ਹਨਾ ਜੀ।
ਵਾਲੇ ਪਏ।
ਆ ਤਾਂ ਬਾਬਾ ਜੀ ਜਿਹੜੀਆਂ ਤੁਹਾਡੀਆਂ ਸਾਰਾ ਕੁਝ ਦੇਖਿਆ ਹੀ ਆ ਸਾਰਾ ਨਾ ਜੀ, ਤੁਹਾਡੇ ਵਾਲੀ ਜਿਹੜੀ ਪੀੜ੍ਹੀ ਦੇ ਵਿੱਚ ਦੀ ਲੰਘਿਆ ਸਾਰਾ ਕੁਝ ਜੀ ਇਹ।
ਹਾਂ, ਲੰਘਿਆ ਤਾਂ।
ਠੀਕ ਹੈ। ਆਹ ਕੀ ਸਿਸਟਮ ਹੈ ਜੀ?
ਇਹ ਮੰਨ ਕੇ ਚੱਲ ਚੁੱਲ੍ਹਾ ਹੀ ਇਹ ਵੀ ਸਿਲੰਡਰ
ਸਟੋਵ ਚੁੱਲ੍ਹਾ ਆ ਗਿਆ ਇਹ।
ਇਹ ਸਟੋਵ ਇਹ ਮਿੱਟੀ ਦੇ ਤੇਲ ਨਾਲ ਚੱਲਦਾ ਹੋਊਗਾ ਨਾ ਉਹ ਤਾਂ?
ਤੇਲ ਨਾਲ ਚੱਲਦਾ, ਵਿੱਚ ਤੇ ਚਾਬੀ ਦੇ ਤਾਂ ਬੱਤੀਆਂ ਤਾਂ ਚੱਕਦਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਹ ਬਈ ਆ ਵੀ ਉਹੀ ਹੈ ਜਿਵੇਂ ਸਿਸਟਮ, ਇਹਦੇ ਵਿੱਚ ਵੀ ਮਿੱਟੀ ਦਾ ਤੇਲ ਥੱਲੇ ਪੈਂਦਾ ਸੀਗਾ ਤੇ ਉੱਪਰ।
ਆਹ ਪ੍ਰੈਸ ਆ ਗਈ ਪੁਰਾਣੀ।
ਹਾਂ
ਆ ਬਈ ਕੋਲੇ ਵਾਲੀ ਪ੍ਰੈਸ ਹੈ,
ਅੱਛਾ, ਸਟੋਵ ਆ, ਹਾਂ ਤੇਲ ਪੈਂਦਾ, ਠੀਕ ਹੈ ਜੀ।
ਸਟੋਵ ਆ ਗਿਆ।
ਤੇ ਆਹ ਪ੍ਰੈਸ ਆ ਗਈ ਜੀ। ਤੇ
ਆ ਗਏ ਜੱਪ।
ਇਹ ਜਿਵੇਂ ਆਪਾਂ ਝਾਪਾ ਜਿਹਾ ਹੁੰਦਾ,
ਆ ਨਲਕਾ, ਇਹਨੂੰ ਕੁੱਤਾ ਨਲਕਾ ਕਹਿੰਦੇ ਹੁੰਦੇ ਸੀ।
ਇਹ ਛੰਨੀ ਦੇ ਵਾਲਾ ਜੀ ਜਿਹੜਾ
ਇਹ ਕੁੱਤਾ ਨਲਕਾ ਜੀ।
ਇਹ ਆ ਬਈ ਕੁੱਤਾ ਨਲਕਾ, ਟੇਪ ਰਿਕਾਰਡ ਤਵਿਆਂ ਵਾਲਾ ਜਿਹੜਾ ਪੁਰਾਣਾ ਹੁੰਦਾ ਸੀ ਉਹ ਆ ਗਿਆ ਹਨਾ।
ਪਾਕਿਸਤਾਨ ਚ ਲਿਆਂਦਾ ਵੰਡ ਕੇ।
ਹਾਂ,
ਤੇ ਬਾਈ ਜੀ ਬਰਾੜ ਸਾਹਿਬ ਇਹਦਾ ਦੱਸੋ ਕੀ ਨਾਂ ਜੀ,
ਆ ਘੜਾ। ਇਹ ਤਾਂ ਬਾਈ ਪਾਣੀ ਵਾਸਤੇ ਹੁੰਦਾ ਸੀ ਹਨਾ, ਕਿ ਇਹਦੇ ਵਿੱਚ ਪਾਣੀ ਜਿਵੇਂ ਆਪਾਂ ਕਹਿ ਦਈਏ ਜੇ ਤਾਂ ਸਿਆਲਾਂ ਦੇ ਵਿੱਚ ਤਾਂ ਨਿੱਘਾ ਰਹਿੰਦਾ ਸੀਗਾ ਤੇ ਗਰਮੀਆਂ ਦੇ ਵਿੱਚ ਕੀ ਸੀਗਾ ਜੀ, ਠੰਡਾ ਰਹਿੰਦਾ ਸੀ ਪਾਣੀ।
ਕੀ ਕਹਿੰਦੇ ਹੁੰਦੇ ਆ? ਹਾਂਜੀ, ਠੰਡਾ ਰਹਿੰਦਾ।
ਆਹ ਚੀਜ਼ ਬਾਈ ਸਾਰਿਆਂ ਬਿਲਕੁਲ ਬਾਈ ਜੀ, ਸਾਰਿਆਂ ਨਾਲੋਂ ਵਧੀਆ ਚੀਜ਼ ਯਾਰ ਆਪਣੀ ਜ਼ਿੰਦਗੀ ਦਾ ਇਹ ਹੈਗਾ ਗਟੀਰਾ।
ਇਹਨੂੰ ਜਿਵੇਂ ਲੋਟ ਕਹਿ ਸਕਦੇ ਆ ਛੋਟੀ ਹਨਾ ਬਾਈ। ਆਹ ਦੱਸਿਓ ਲਓ,
ਇਹ ਆਪਣੀ ਪੀੜ੍ਹੀ ਨੇ ਵੀ ਚਲਾਇਆ, ਹਾਂ ਆਪਾਂ ਵੀ ਚਲਾਇਆ ਹਨਾ।
ਹਰ ਬੱਚੇ ਨੇ ਦੇਖਿਆ ਹਨਾ।
ਇਹਦੇ ਉੱਪਰ ਜਦੋਂ ਆਪਾਂ ਦਾਬ ਦਿੰਦੇ ਸੀ ਇਹ ਡਿੱਗਦਾ ਨਹੀਂ ਸੀ। ਇਹ ਸਿਸਟਮ ਚਲਾਉਣ ਦੇ ਲਈ ਹਨਾ
ਹਾਂ, ਇਹਦੇ ਤੋਂ ਬਈ ਤੁਰਨਾ ਸਿੱਖਦੇ ਸੀ ਬੱਚੇ ਹਨਾ, ਤੁਰਨਾ ਸਿੱਖਦੇ ਸੀ।
ਤੁਰਨਾ ਸਿੱਖਦੇ ਸੀਗੇ ਜੀ। ਹਾਂਜੀ, ਸਭ ਤੋਂ ਵਧੀਆ। ਹਾਂ, ਤੇ ਆਹ ਕਵਰ ਆ ਬਈ ਉਹਦਾ ਹਾਰੇ ਦਾ।
ਆ ਗਏ ਬਈ ਪੁਰਾਣੇ ਸਜਾਵਟੀ ਬੋਤਲਾਂ। ਹਾਂ, ਆਹ ਦੇਖੋ,
ਤੇ ਥੋੜਾ ਜਿਹਾ
ਆਹ ਬਈ ਖੁਰਚਣਾ ਆ ਗਿਆ ਹਨਾ, ਖੁਰਚਣਾ ਆ ਗਿਆ ਪੁਰਾਣਾ।
ਹਾਂ ਇਹ ਖੁਰਚਣਾ ਪੁਰਾਣਾ ਜੀ। ਹਾਂਜੀ, ਤੇ ਆਹ ਮੱਧਨੀ ਜੀ, ਮੱਧਨੀ ਆ ਗਈ।
ਮੱਧਨੀ ਆ ਗਈ, ਘੋਟਾ, ਖੂਹ ਦੀ ਟਿੰਡ ਆ ਗਈ ਬਈ।
ਹਾਂ, ਖੂਹ ਦੀ ਟਿੰਡਾ ਹਨਾ।
ਆਹ ਬਈ ਜੀ ਸਾਣ ਆ ਗਈ।
ਹਾਂਜੀ ਬਿਲਕੁਲ ਜੀ।
ਠੀਕ ਹੈ ਜੀ ਬਾਈ, ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਲਾਈਵ ਵਧੀਆ ਲੱਗ ਰਿਹਾ। ਬਾਈ ਆਪਣੇ ਕੁਲਵਿੰਦਰ ਜਾਣਕਾਰੀ ਦੇ ਰਿਹਾ ਆਪਾਂ ਨੂੰ ਸਾਰੀ।
ਹਾਂ ਪੂਰੀ
ਬਾਈ ਲਾਲਟੈਨ ਦਿਖਾਇਓ ਆਪਣੇ ਦਰਸ਼ਕਾਂ ਨੂੰ, ਲਾਲਟੈਨ ਦੇਖੋ ਜੀ।
ਆਹ ਲਾਲਟਨ ਆ ਬਾਈ ਜੀ ਇਹਨਾਂ ਬਾਈਆਂ ਕੋਲੇ। ਇਹ ਤਾਂ ਜਿਵੇਂ ਹੁਣ ਆਪਾਂ ਦੇਖੀਏ ਨਾ ਕਿ ਹੁਣ ਮਿਲ ਜਾਂਦੀਆਂ ਕੁਝ ਕੁਝ ਹਨਾ, ਬਾਈ ਨੇ ਬਹੁਤ ਤਾਈਆਂ ਸਾਂਭ ਕੇ ਰੱਖੀਆਂ।
ਹਾਂ,
ਇਹਦੇ ਵਿੱਚ ਜਿਵੇਂ ਇੱਥੋਂ ਆਪਣਾ ਤੇਲ ਪਾਇਆ ਨਾ ਜੀ, ਆਹ ਇਹਦੇ ਬੱਤੀ ਵਾਲੀ ਜਗ੍ਹਾ ਸੀ, ਪਾਸੇ ਸੀਸੇ ਲੱਗੇ ਹੁੰਦੇ ਜਿਵੇਂ ਆਹ ਲੱਗੇ ਆ ਜੀ, ਤੇ ਲਾਲਟਨ ਚੱਲੀ ਜਾਂਦੀ ਰਹਿੰਦੀ ਸੀਗੀ ਹਨਾ।
ਹਾਂਜੀ।
ਇਹ ਬਿਜਲੀ ਤਾਂ ਆਪਣੇ ਬਹੁਤ ਲੇਟ ਆਈ ਹੈ ਬਾਈ। ਕਿਉਂ ਬਾਈ ਜਗਮੀਤ?
ਇੱਧਰ ਬਾਈ ਜਿਹੜੇ ਬਾਈ ਨੇ ਪ੍ਰਦਰਸ਼ਨੀ ਲਾਈ ਆ ਉਹਨਾਂ ਦਾ ਨੰਬਰ ਆ ਹਰਮੀਤ ਸਿੰਘ ਦੂਹੇ ਵਾਲਾ, 79736 18053।
ਹਾਂ, ਹਰਮੀਤ ਦੂਹੇ ਵਾਲਾ ਇਹਦਾ ਬਾਈ ਦਾ ਨੰਬਰ ਹੈ ਜੀ,
ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਲਿਓ ਜੇ ਕਿਸੇ ਨੇ ਪ੍ਰਦਰਸ਼ਨੀ ਲਾਉਣੀ ਆ। ਵਿਆਹ ਸ਼ਾਦੀਆਂ ਤੇ ਵੀ ਬਈ ਇਹ ਚੀਜ਼ਾਂ ਦਿਖਾਇਆ ਕਰੋ। ਆ ਗਿਆ ਬਈ ਸ਼ਟਰ ਵਾਲਾ ਟੀਵੀ ਜਿਹੜਾ ਪਹਿਲਾਂ ਹੁੰਦੇ ਸੀ ਬਲੈਕ ਐਂਡ ਵਾਈਟ ਹਨਾ ਬਈ।
ਬਲੈਕ ਐਂਡ ਵਾਈਟ। ਹਾਂ, ਇਹ ਇੱਕ ਬੰਦ ਹੋ ਜਾਂਦੇ ਸੀ ਬਾਈ, ਇਹਦਾ ਟਾਈਮ ਪੀਸ ਇਹਦੇ ਵਿੱਚ ਹੈ ਨਾ ਕਿ ਆਪਾਂ ਟਾਈਮ ਦੇਖਣ ਵਗੈਰਾ, ਇਹ ਬੰਦ ਹੋ ਜਾਂਦਾ ਸੀਗਾ ਕਿ ਮਿੱਟੀ ਘੱਟੇ ਤੋਂ, ਜਿਵੇਂ ਆਪਣੇ ਏਸੀ ਬੰਦ ਹੋ ਜਾਂਦੇ ਆ।
ਹੂੰ ਹੂੰ
ਆਹ ਜਿਹੜਾ ਬਈ ਆਹ ਜਿਹੜਾ ਅੰਗਰੇਜ਼ਾਂ ਵੇਲੇ ਰਕਸ਼ਾ ਨਹੀਂ ਹੁੰਦਾ ਸੀਗਾ, ਉਹ ਚੀਜ਼ ਹੈ ਇਹ ਹਨਾ।
ਹਾਂਜੀ।
ਇਹਦੇ ਉੱਤੇ ਬਹਿੰਦੇ ਸੀਗੇ, ਹੁਣ ਵੀ ਰਕਸ਼ੇ ਤਾਂ ਚੱਲਦੇ ਆ, ਪਰ ਜਿਹੜਾ ਅੰਗਰੇਜ਼ਾਂ ਵੇਲੇ ਦਾ ਜਿਹੜਾ ਪੁਰਾਣੇ ਟਾਈਮ ਦਾ ਜਿਹੜਾ ਰਕਸ਼ਾ ਸੀਗਾ ਉਹ ਹੈ ਜੀ ਇਹ।
ਹੂੰ ਹਾਂਜੀ। ਆਹ ਪੁਰਾਣਾ ਕੈਮਰਾ ਆ ਗਿਆ ਹਨਾ।
ਹਾਂ, ਇਹ ਕੈਮਰਾ ਜੀ,
ਠੀਕ ਹੈ ਬਈ। ਆ ਗਿਆ ਰੇਡੀਓ ਬਈ ਪੁਰਾਣਾ,
ਇਹ ਪੁਰਾਤਨ ਰੇਡੀਓ ਹੈ ਜੀ।
ਪੁਰਾਣਾ ਆ ਗਿਆ ਰੇਡੀਓ।
ਇਹ ਟੀਵੀ ਨਾਲੋਂ ਵੀ ਇਹ ਤਗੜੀ ਚੀਜ਼ ਹੈ ਬਾਈ, ਠੀਕ ਹੈ।
ਹੂੰ
ਨਾਲੇ ਤਾਂ ਮੰਨ ਕੇ ਚਲੋ ਜੀ ਆਪਾਂ ਨੂੰ ਇਹਦੇ ਵਿੱਚੋਂ ਨਾ ਜਿਹੜੀਆਂ ਹੁਣ ਤਾਂ ਹੁਣ ਦੇ ਚਲੋ ਸੋਸ਼ਲ ਮੀਡੀਆ ਤੇ ਰੱਖ ਲਓ, ਬਹੁਤ ਕੁਝ ਫੇਕ ਚੱਲੀ ਜਾਂਦਾ, ਪਰ ਜਦੋਂ ਆਹ ਟਾਈਮ ਸੀ ਜਿਹੜੀ ਖਬਰ ਮਿਲਦੀ ਸੀ ਅਟੱਲ ਸੱਚ ਹੁੰਦੀ ਸੀਗੀ।
ਹੂੰ ਸੱਚ ਹੁੰਦੀ।
ਜਿਹੜੀ 47 ਦੀ ਆਪਾਂ ਖਬਰਾਂ ਦੇਖੀਆਂ ਕਿ ਬਟਵਾਰੇ ਦੀਆਂ ਬਾਈ, ਆਪਣੇ ਜਿਹੜੇ ਪੰਜਾਬੀਆਂ ਨੇ ਇਹਦੇ ਉੱਤੇ ਸੁਣੀਆਂ ਸੀ ਕਿ ਅੱਜ ਬਟਵਾਰਾ ਹੋਣਾ ਹਨਾ। ਇਹ ਚੀਜ਼ ਦਾ ਬਾਈ ਤੁਸੀਂ ਕਿੱਡੀ ਵੱਡੀ ਗੱਲ ਸੀ ਉਦੋਂ ਟਾਈਮ ਦੀ ਯਾਰ।
ਆਹ ਦੇਖੋ ਬਈ VCR ਆ ਗਿਆ ਹਨਾ। ਜਿਹੜੀ ਆਪਣੀ ਪੀੜ੍ਹੀ ਆ ਬਈ, ਲਾਸਟ ਪੀੜ੍ਹੀ ਸੀ ਜਿਹਨਾਂ ਨੇ VCR ਦੇਖਿਆ ਹਨਾ।
ਹਾਂ, ਆਪਾਂ ਬਸ ਬਾਈ ਇਹ ਲਾ ਲਾ ਕਿ 10-12 ਸਾਲਾਂ ਦੇ ਤੱਕ ਵੇਖਿਆ।
ਹਾਂ, ਆਪਾਂ ਦੇਖਿਆ VCR, ਉਦੋਂ ਬਾਅਦ VCR ਹੋ ਗਏ ਬੰਦ।
ਹਾਂ, ਆ ਦੇਖ ਬਾਈ, ਸਾਰਿਆਂ ਨੂੰ ਭਗਵੰਤ ਮਾਨ ਸਾਹਿਬ ਦੀ ਹੈ।
ਜਦੋਂ ਬਈ ਵਿਆਹ ਵਾਲੀ ਮੂਵੀ ਦੇਖਦੇ ਹੁੰਦੇ ਸੀ, ਪੰਜਾਬੀ ਫਿਲਮਾਂ 'ਚ ਸੁੱਖਾ ਤੇ ਤਬਾਹੀ, ਅਣਖ ਜੱਟਾਂ ਦੀ, ਇਹ ਫਿਲਮਾਂ ਹਰ ਇੱਕ ਬੰਦਾ ਲਿਆਉਂਦਾ ਸੀ।
ਹਾਂ, ਆ ਫਿਲਮ ਬਾਈ ਜਿਹੜੀ ਹੁਣ ਆਪਣੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਦੀ ਹੈ ਨਾ, ਕਿ ਦੇਖੋ ਤੁਸੀਂ।
ਹਾਂ, ਆਹ ਦੇਖੋ ਬਈ, ਇਹ ਸੁੱਖਾ ਫਿਲਮ ਸੀ ਤੇ ਇੱਕ ਸੀਗੀ ਧੀ ਜੱਟ ਦੀ, ਅਣਖ ਜੱਟਾਂ ਦੀ ਹਨਾ।
ਹਾਂ ਹਾਂ
ਇਹ ਫਿਲਮਾਂ ਸਾਰੇ ਬੰਦਿਆਂ ਨੇ ਦੇਖੀਆਂ ਹੋਣਗੀਆਂ।
ਹਾਂ, ਜਿਵੇਂ ਆਹ ਸ਼ੋਲੇ, ਬਦਲਾ ਜੱਟੀ ਦਾ, ਲਲਕਾਰਾ ਜੱਟ ਦਾ, ਉਦੋਂ ਫਿਰ ਜੱਟ ਜੱਟੀ ਚੱਲਦਾ ਹੁੰਦਾ ਸੀ ਬਾਈ ਸਾਰਾ ਕੁਝ।
ਲਲਕਾਰਾ ਜੱਟੀ ਦਾ। ਹਾਂ ਬਾਈ ਭੁੱਲਰ ਸਾਹਿਬ, ਦੇਖੀ ਆ ਤੁਸੀਂ ਬਾਈ
ਦੇਖੀਆਂ ਬਾਈ ਸਾਰਾ ਕੁਝ, ਆਪ ਆਪਾਂ ਲਿਆਉਂਦੇ ਰਹੇ ਆਪਾਂ ਵੀ।
ਸੁੱਖਾ ਫਿਲਮ? ਦੇਖੀ ਸੁੱਖਾ ਫਿਲਮ,
ਸਾਰੀਆਂ ਦੇਖੀਆਂ, ਭੁੱਲ ਭੱਲ ਗਏ ਹੋਣਗੇ ਹੁਣ ਤਾਂ।
ਤਬਾਹੀ?
ਸਾਰਾ ਕੁਝ ਦੇਖਿਆ। ਆਹ ਜਿਹੜੀਆਂ ਚੀਜ਼ਾਂ ਵੀ ਤੁਸੀਂ ਆਹੀ ਹਾਂ ਵੇਖੀਆਂ ਬਈ, ਉਹ ਬਦਲਾ ਜਾਣ ਕੇ ਜੱਟਾਂ ਦੀ ਤਾਂ ਸਾਰਾ ਕੁਝ ਦੇਖਿਆ ਆਪਾਂ।
ਹਾਂ ਠੀਕ ਹੈ ਬਾਈ। ਹਾਂ ਬਾਈ, ਭਾਂਡੇ ਆ ਗਏ ਪੁਰਾਣੇ ਪਿੱਤਲ ਦੇ ਹਨਾ, ਤਾਂਬੇ ਦੇ। ਆ ਟੇਪ ਰਿਕਾਰਡ ਆ ਗਿਆ, ਫੇਰ ਪੁਰਾਣੇ ਬੱਟੇ ਆ ਗਏ।
ਆ ਵੇਲਾ ਸਾਰਿਆਂ ਨੂੰ ਵਧੀਆ ਚੀਜ਼ ਬਾਈ ਆਹ ਜਗਮੀਤ, ਕਿ ਜਿਹੜੀ ਮੰਨ ਕੇ ਚੱਲ ਜਿਹੜੀ ਆਹ ਚੀਜ਼ ਇਹ ਤੋਂ ਪੜ੍ਹ ਕੇ ਨਾ ਲੋਕ ਜਿਹੜੇ ਇੱਥੇ ਵੀ ਅੱਜ ਦੇ ਇੱਥੇ ਅਫਸਰ ਵੀ ਫਿਰਦੇ ਹੋਣਗੇ, ਜਿਹੜੀ ਆਹ ਚੀਜ਼ ਹੈ ਕਿ ਇਹਨਾਂ ਤੋਂ ਆਹ ਫੱਟੀਆਂ ਤੋਂ ਪੜ੍ਹ ਕੇ ਪਤਾ ਨਹੀਂ ਕਿੰਨੇ ਕੁ ਅਫਸਰ ਲੱਗੇ ਆ, ਕਿੰਨੇ ਕੁ ਬਾਹਰ ਸੈੱਟ ਹੋਏ ਹਨਾ।
ਹੂੰ ਹੂੰ ਹਾਂਜੀ, ਹਾਂ।
ਇਹਨੂੰ ਕਹਿੰਦੇ ਜੀ ਫੱਟੀ, ਠੀਕ ਹੈ। ਇਹਦੇ ਉੱਪਰ ਜੀ ਕੀ ਆਪਣੇ ਲਾਈਨਾਂ ਮਾਰਦੇ ਸੀਗੇ ਪਹਿਲਾਂ, ਲਾਈਨਾਂ ਮਾਰਨ ਤੋਂ ਬਾਅਦ ਫੇਰ ਆਪਣੀ ਗੁਰਮੁਖੀ ਲਿਖੀ ਜਾਂਦੀ ਸੀ ਹਨਾ।
ਹੂੰ
ਤੇ ਹੁਣ ਤੁਸੀਂ ਇਹਦੇ ਉੱਪਰ ਵੀ ਲਿਖੋ ਕਿੱਡਾ ਸੋਹਣਾ,
ਹੂੰ ਪਹਿਲਾਂ ਗਾਚੀ ਨਾਲ ਪੋਚਦੇ ਸੀ ਬਾਈ, ਫਿਰ ਸੁਕਾਉਂਦੇ ਸੀ, ਫਿਰ ਸ਼ਾਹੀ ਘੋਲ ਕੇ ਦਵਾਤ 'ਚ ਫਿਰ ਲਿਖਦੇ ਸੀ।
ਫਿਰ ਸੁਕਾਉਂਦੇ ਸੀ। ਹਾਂ, ਫੇਰ ਲਿਖਦੇ ਸੀ। ਕਿੱਡੀ ਪੰਜਵੀਂ ਛੇਵੀਂ ਕਲਾਸ 'ਚ ਲਿਖਿਆ ਤੇ ਕਿੱਡੀ ਵਧੀਆ ਚੀਜ਼ ਆ ਨਾ ਬਈ, ਐਵੇਂ ਫੜਨਾ ਕਰਨਾ ਰੱਖਣਾ ਜੀ ਇਹਨੂੰ।
ਆਪਾਂ ਲਿਖੀਆਂ ਪੰਜਵੀਂ ਛੇਵੀਂ ਕਲਾਸ ਤੱਕ। ਹਾਂ ਹਾਂ ਹੂੰ
ਤੇ ਇਹਦੇ ਉੱਪਰ ਕਿੱਡਾ ਸੋਹਣਾ ਲਿਖਿਆ ਮੇਰਾ ਸੋਹਣਾ ਪੰਜਾਬ ਹਨਾ, ਇਹ ਚੀਜ਼।
ਹਾਂਜੀ। ਆ ਬਈ ਤੱਕੜੀ ਆ ਗਈ ਪੁਰਾਣੀ, ਵੱਟੇ ਆ ਗਏ, ਜਮੈਟਰੀ ਬਾਕਸ ਆ ਦੇਖੋ, ਜਮੈਟਰੀ ਬਾਕਸ।
ਆਹ ਜਮੈਂਟਰੀ ਬਾਈ ਜਗਮੀਤ, ਬਹੁਤ ਚੀਜ਼ਾਂ ਬਾਈ ਨੇ ਬਹੁਤ ਚੀਜ਼ਾਂ ਸਾਂਭ ਕੇ ਰੱਖੀਆਂ ਨਾ।
ਹਾਂ, ਆਹ ਦੇਖੋ ਬਈ, ਉਦੋਂ 10 ਰੁਪਏ ਦੀ ਆਉਂਦੀ ਹੁੰਦੀ ਸੀ ਇਹ।
ਤੇ ਆਹ ਜਮੈਂਟਰੀ ਕਿੱਡੀ ਵਧੀਆ ਚੀਜ਼ ਆ ਯਾਰ। ਹਾਂ, ਇੱਥੋਂ ਐਵੇਂ ਨਿਕਲ ਜਾਣਾ, ਸਾਰਾ ਦਿਨ ਐਂ ਕਰ ਦੇਣਾ, ਮਤਲਬ ਬੰਦ ਕਰ ਦਿੰਦਾ ਤੇ ਲੰਘ ਜਾਂਦਾ ਸੀਗਾ।
ਹਾਂ, ਐਂ ਪਾਈ ਜਾਣਾ। ਆਹ ਦੇਖੋ ਬਈ, ਸਲੇਟ ਆ ਗਈ ਹਨਾ, ਫਿਰ ਵੱਟੇ ਆ ਗਏ, ਪਸੇਰੀ ਦਾ ਹਨਾ, ਸੇਰ, ਦੋ ਸੇਰ।
ਆਹ ਸਲੇਟ ਆ ਗਈ ਜੀ।
ਜਿਹੜੀ ਅੱਜ ਦੀ ਪੀੜ੍ਹੀ ਆ, ਉਹਨਾਂ ਨੂੰ ਨਹੀਂ ਪਤਾ ਹੋਊਗਾ ਸੇਰ ਬਾਰੇ, ਦੋ ਸੇਰ ਬਾਰੇ।
ਨਹੀਂ ਪਤਾ।
ਆਹ ਲੈ ਪ੍ਰਧਾਨ ਜੀ ਆ ਗਏ, ਦੇਈ ਮਾਈਕ ਬਾਬੇ ਨੂੰ।
ਲਓ ਜੀ ਲਓ,
ਨਹੀਂ ਨਹੀਂ ਯਾਰ, ਹੈਂ।
ਆ ਆਈ ਪ੍ਰਧਾਨ ਮਾੜਾ ਜਿਹਾ ਵੱਟਿਆਂ ਬਾਰੇ। ਪ੍ਰਧਾਨ ਸੇਰ ਦੱਸੀ। ਆਪਣੇ ਪ੍ਰਧਾਨ ਜੀ ਆ ਗਏ ਜੀ, ਸੱਜਣ ਸਿੰਘ ਜੀ, ਪੁਰਾਣੇ ਬੰਦੇ ਆ।
ਹਾਂ,
ਬਾਬਾ ਜੀ ਸੇਰ ਦੱਸੋ ਕਿਹਨੂੰ ਕਹਿੰਦੇ ਸੇਰ, ਕਿੰਨੇ ਵਜੇ?
ਆ ਪੁਰਾਣਾ ਇਹ ਹੁਣ ਤਾਂ 700 ਗ੍ਰਾਮ ਹੀ ਰਹਿ ਗਿਆ
ਹਾਂ,
ਤੇ ਉਹ ਹੋ ਗਿਆ 1000 ਗ੍ਰਾਮ ਕਿਲੋ।
ਕਿਲੋ ਨੂੰ ਸੇਰ।
ਹਾਂ,
ਤੇ ਜਿਹੜਾ ਪਸੇਰੀ ਸੀ ਇਹ ਕਿੰਨੇ ਕਿਲੋ ਦੀ ਹੁੰਦੀ ਸੀ?
ਇਹ ਬਸੇਰੀ ਵੀ 450 ਦੀ ਹੁੰਦੀ ਇਹ ਆਪਣਾ।
ਜਿਵੇਂ ਹੁਣ 5 ਕਿਲੋ ਨੂੰ ਕਹਿੰਦੇ ਆ।
ਹਾਂ, ਹੁਣ 5 ਕਿਲੋ ਇਹ ਹਾਂ ਜੀ।
ਠੀਕ ਹੈ ਜੀ। ਤੇ ਆਹ ਕੀ ਚੀਜ਼ ਆ ਗਈ ਜਿਹੜੀ ਆਹ ਪਈ ਆ?
ਇਹ ਘੋੜੀ ਆ ਊਠ ਦੀ, ਇਹ ਆਪਣੇ ਹੀ ਪਈ ਆ।
ਊਠ ਦੀ ਘੋੜੀ ਹੈ। ਠੀਕ ਹੈ ਜੀ। ਇਹ
ਇਹ ਨਾ ਜਦੋਂ ਹਲ ਜੋੜਦੇ ਸੀ ਉਦੋਂ ਇੱਥੇ ਪਾਉਂਦੇ ਸੀ ਇਹ।
ਹੂੰ ਠੀਕ ਹੈ ਜੀ,
ਇਹ ਭਾਰ ਨਹੀਂ ਆਉਂਦੇ। ਹਾਂਜੀ, ਹੋਰ ਆਹ ਢੀਂਗਾ ਮਧਾਣੀ
ਠੀਕ ਹੈ ਜੀ, ਬਹੁਤ ਵਧੀਆ ਜੀ। ਪਸੇਰੀ ਦਿਖਾਈ ਚੱਕ ਕੇ, ਪਸੇਰੀ ਕਿਹੜੀ ਆ? ਆਹ ਪਸੇਰੀ ਆ ਬਾਈ ਜੀ, ਦੇਖੋ ਇਹ ਹੈਗੀ ਆ ਬਹੁਤ ਘਰਾਂ 'ਚ ਆਪਣੇ ਵੀ ਹੁੰਦੀ ਸੀਗੀ।
ਪੁਰਾਣੀ। ਹਾਂ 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 ਹਾਂ।
ਆ ਚਕਲਾ ਵੇਲਣਾ ਆ ਗਿਆ ਹਨਾ।
ਹਾਂ ਹਾਂ ਹਾਂ।
ਬਾਈ ਜੀ ਆਪਾਂ ਲਾਈਏ ਪ੍ਰਦਰਸ਼ਨੀ ਆ ਮਾਈਕ ਦੇ। ਦੋਸਤੋ ਜਿਹੜੀ ਇਹ ਤੁਸੀਂ ਪ੍ਰਦਰਸ਼ਨੀ ਦੇਖੀ ਆ, ਇਹ ਬਾਈ ਹੋਰਾਂ ਨੇ ਲਾਈ ਹੈਗੀ ਆ ਹਨਾ। ਤੇ ਬਾਈ ਕਰੋਗੇ ਗੱਲਬਾਤ ਜੀ। ਬਾਈ ਕੀ ਨਾਮ ਆ ਜੀ ਆਪਣਾ?
ਗੁਰਪ੍ਰੀਤ ਸਿੰਘ, ਪਿੰਡ ਦੂਹੇ ਵਾਲਾ।
ਤੇ ਆਪਾਂ ਲਾਈਏ ਪ੍ਰਦਰਸ਼ਨੀ ਜੀ।
ਹਾਂਜੀ,
ਕਦੋਂ ਤੋਂ ਸ਼ੌਂਕ ਹੈਗਾ ਆਪਾਂ ਨੂੰ ਇਹ ਚੀਜ਼ਾਂ ਸਾਂਭਣ ਦਾ?
ਬਚਪਨ ਤੋਂ ਹੀ।
ਬਚਪਨ ਤੋਂ ਜੀ। ਤੇ ਜਿਵੇਂ ਕਿਸੇ ਨੇ ਲਵਾਉਣੀ ਆ ਪ੍ਰਦਰਸ਼ਨੀ, ਤੁਸੀਂ ਦੂਰ ਦੂਰ ਵੀ ਜਾ ਵੜਦੇ ਹੋ ਜੀ?
ਹਾਂਜੀ, ਲਿਜਾ
ਆਪਣਾ ਨੰਬਰ ਬੋਲ ਦਿਓ, ਨੇੜੇ ਕਰ ਲਓ ਮਾਈਕ।
7976618053।
ਠੀਕ ਹੈ ਬਾਈ ਜੀ। ਬਾਈ ਹੋਰਾਂ ਦਾ ਬਹੁਤ ਸੋਹਣਾ ਉਪਰਾਲਾ ਬਾਈ ਜੀ, ਧੰਨਵਾਦ ਤੁਹਾਡਾ ਹਨਾ।
ਓਕੇ ਬਾਈ ਜੀ।
ਲੋਕਾਂ ਨੂੰ ਜਿਹੜਾ ਪੁਰਾਣਾ ਵਿਰਸਾ ਦਿਖਾ ਰਹੇ ਨੇ। ਆਹ ਦੇਖੋ ਜਿਵੇਂ ਪੁਰਾਣੇ ਵਿਆਹਾਂ ਦੇ ਵਿੱਚ ਆਪਣੇ ਪੁਰਾਣੇ ਸਮਿਆਂ ਦੇ ਵਿੱਚ ਦੋ ਮੰਜਿਆਂ ਨੂੰ ਜੋੜ ਕੇ ਸਪੀਕਰ ਲੱਗਦੇ ਸੀਗੇ, ਇਹ ਸਮਾਂ ਦੁਬਾਰੇ ਵੀ ਆ ਚੁੱਕਿਆ ਬਾਈ। ਪੁਰਾਣੇ ਟੈਲੀਫੋਨ ਆ ਗਏ ਹਨਾ, ਆਹ ਦੇਖੋ। ਤੇ ਬਹੁਤ ਹੀ ਵਧੀਆ ਬਾਈ ਨੇ ਉਪਰਾਲਾ ਕੀਤਾ ਹੈਗਾ। ਆਹ ਪੁਰਾਣੀ ਪ੍ਰੈਸ ਆ ਗਈ, ਆਪਣਾ ਲੈਟਰ ਬਾਕਸ ਆ ਗਿਆ ਜਿਹੜਾ ਡਾਕਖਾਨੇ ਵਾਲਾ। ਬਹੁਤ ਚੀਜ਼ਾਂ ਹੈਗੀਆਂ। ਸੇਵੀਆਂ ਵਾਲੀ ਘੋੜੀ ਆ ਗਈ, ਹੱਥ ਕੜੀ ਆ ਗਈ, ਊਠ ਨਿਉਲ। ਬਹੁਤ ਸੋਹਣਾ ਬਾਈ ਜੀ ਉਪਰਾਲਾ ਹੈਗਾ ਤੇ ਜ਼ਰੂਰ ਆਓ ਹਨਾ ਦੇਖਣ ਦੇ ਲਈ। ਜਿੰਨੇ ਵੀ ਆਪਣੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਲੋਕ ਹੈਗੇ ਆ, ਮੇਲੇ ਨੂੰ ਇੱਕ ਵਾਰ ਜ਼ਰੂਰ ਦੇਖੋ, ਬਹੁਤ ਹੀ ਵਧੀਆ ਸਮਾਨ ਆ। ਤੇ ਆਪਾਂ ਤੁਹਾਨੂੰ ਹੋਰ ਵੀ ਦਿਖਾਉਣੇ ਚੀਜ਼ਾਂ, ਆ ਜਾਓ ਅੱਗੇ। ਬਹੁਤ ਇੰਜੋਏ ਕਰ ਰਹੇ ਬਾਈ ਹੋਰੀ।
ਉਹ ਚੀਜ਼ ਹਾਂਜੀ ਬਹੁਤ ਗਰਮ ਜਿਹੜੀ ਕਰੰਸੀ ਆਪਣੀ ਬਈ।
ਹਾਂਜੀ ਲਓ ਬਾਈ ਆਇਆ ਦਿਖਾਓ, ਸਾਥ ਨਾ ਛੱਡੋ ਬਾਈ ਤੁਸੀਂ, ਪੰਜਾਬੀ ਦੇ ਬਹੁਤ ਉਹ ਆਏ ਉੱਘੇ ਵਿਦਵਾਨ। ਹਾਂਜੀ ਹੁਣ ਦੱਸੋ ਜੀ।
ਆ ਬਈ ਜਿਹੜੀ ਆਪਣੀ ਜੀ ਮੰਨ ਕੇ ਚੱਲੋ ਪਹਿਲਾਂ ਤਾਂ ਆਹ ਦੇਖੋ ਬਈ, ਇਹ ਹੈਗੀ ਹੈ ਸਿੱਖ ਡਾਕ ਟਿਕਟਾਂ ਨਾ, ਜਿਹੜੀਆਂ ਆਪਣੀਆਂ ਟਿਕਟਾਂ ਪੋਸਟ ਹੁੰਦੀਆਂ ਸੀ ਉਦੋਂ, ਇਹ ਕੀ ਸੀ ਉਹਦੇ ਉੱਪਰ ਲੱਗਦੀਆਂ, ਜਿਵੇਂ ਹੁਣ ਆਪਾਂ ਆਮ ਵੀ ਦੇਖਦੇ ਹੀ ਆ ਟਿਕਟਾਂ ਜਿਹੜੀਆਂ, ਤੇ ਇਹ ਆਪਣੀ ਟਿਕਟ ਹੈ ਜੀ।
ਹਾਂਜੀ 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 ਹਾਂਜੀ।
ਇੱਧਰ ਬਈ ਇਹ ਜਿਹੜੀ ਭਾਰਤ ਦੀ ਜਿਹੜੀ ਪੁਰਾਣੀ ਕਰੰਸੀ ਹੈ, ਜਿਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਹ ਤਾਂ ਹੈਗੀ ਜੀ ਨੋਟਾਂ ਵਾਲੀ ਕਰੰਸੀ ਹੈ ਨਾ।
ਆ 1 ਰੁਪਇਆ ਆ ਗਿਆ।
ਉਧਰ ਜਿਹੜੀ ਕਿ ਜਿਹੜੀ ਆਪਣੀ ਦੂਸਰੀ ਕਰੰਸੀ ਹੈ ਜੀ, ਜਿਹੜੀ ਆਪਣੇ ਕੁਆਇਨ ਦੇਖੀਏ, ਪਰ ਇਹਦੇ ਵਿੱਚ ਦੇਖੋ ਬਾਈ ਕਿੰਨੀ ਜਿਹੜੀ ਪੁਰਾਣੀ ਤੋਂ ਪੁਰਾਣੀ ਕਰੰਸੀ ਆ, ਜਿਹੜੀਆਂ ਮਤਲਬ ਅੰਗਰੇਜ਼ਾਂ ਵੇਲੇ ਦੀ ਆ।
ਹੂੰ
ਆਹ ਦੇਖੋ ਅੰਗਰੇਜ਼ ਦੀ ਕਿਸੇ ਦੀ ਫੋਟੋ ਲੱਗੀ ਹੈ ਨਾ।
ਹੂੰ। ਹਾਂ ਬਈ 1 ਰੁਪਇਆ ਆ ਗਿਆ ਪੁਰਾਣਾ ਹਨਾ, ਆ 2 ਆ ਗਏ।
ਹਾਂ, ਇੱਕ ਇਹ ਨਾ ਆਹ ਸਾਰਿਆਂ ਨੂੰ ਵਧੀਆ ਨੋਟ ਹੁੰਦਾ ਸੀ ਦਸਾਂ ਦਾ ਬਾਈ, ਜਿਹੜਾ ਕਾਲਾ ਦਸਾਂ ਦਾ ਨੋਟ ਹੈ ਨਾ।
ਹਾਂ ਆਹ ਦੱਸ।
ਆਹ ਤਾਂ ਆਮ ਹਜੇ ਹੈਗੇ ਆ, ਚੱਲੀ ਜਾਂਦੇ ਆ, ਪਰ ਜਿਹੜੇ ਪੁਰਾਣੇ ਜਮਾਂ ਬਿਲਕੁਲ।
ਹੂੰ, ਚੱਲੀ ਜਾਂਦੇ ਆ।
ਆਹ ਦੇਖ ਬਾਈ 10-10 ਰੁਪਇਆਂ ਦਾ ਆਹ ਨੋਟ ਨਹੀਂ ਦੇਖਿਆ ਹੋਣਾ ਕਈਆਂ ਨੇ, ਐਡਾ ਪੁਰਾਣਾ ਕਿੱਡੀ ਹੈ ਨਾ।
ਹੂੰ, ਸਹੀ ਹੈ ਬਈ।
ਤੇ ਆਹ ਇੱਧਰ ਬਾਈ ਆਪਣੇ ਜਿਹੜੇ ਕੀ ਆ, ਜਿਹੜੇ ਸਿੱਕੇ ਆ ਜਿਹਨੂੰ ਆਪਾਂ ਕੋਇਨ ਕਹਿ ਦਿੰਦੇ ਆ ਨਾ, ਤੇ ਉਹ ਚੀਜ਼ ਹੈ ਜੀ।
ਸਿੱਕੇ ਆ ਪੁਰਾਤਨ। ਹੂੰ,
ਠੀਕ ਹੈ। ਆ ਬਾਕੀ ਹੇਠਾਂ ਵਾਲਾ ਤਾਂ ਆਹ ਜਿਹੜਾ ਜਿਵੇਂ ਹੁਣ ਜੀ ਆਪਣੇ ਮਤਲਬ ਉਦੋਂ ਛੱਜ ਜਿਹਾ ਕਰਦੇ ਹੁੰਦੇ ਸੀ ਇਹਨੂੰ ਹਨਾ, ਖੱਡੀ 'ਚ, ਹਾਂ ਦਰੀਆਂ ਪਾਉਣ ਵਾਲਾ, ਤਾਣੀ ਵਾਲਾ ਕੁੱਚ, ਆਹ ਕੁੱਚ ਹਨਾ, ਆਹ ਸਾਰਿਆਂ ਦਾ ਇੱਕੋ ਹੀ ਕੰਮ ਹੈ ਜੀ।
ਉਹ ਦੇਖੋ ਖੱਡੀ 'ਚ ਦਰੀਆਂ ਬੁਣਦੇ ਸੀਗੇ, ਪਾਣੀ ਵਾਲਾ ਕੁਛ। ਠੀਕ ਹੈ ਜੀ,
ਹਾਂ, ਤੇ ਆਹ ਜਿਹੜੀ 47 ਵਾਲੀ ਤੋਪ ਹੈ ਜਿਹੜੀ ਨੇ ਮਤਲਬ ਅਲੱਗ ਕੀਤਾ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਨੂੰ।
ਠੀਕ ਹੈ ਜੀ।
ਬਾਕੀ ਬਈ ਜਦੋਂ ਆਉਂਗੇ ਹਨਾ, ਆ ਕੇ ਦੇਖਣ ਦੇ ਪਤਾ ਲੱਗਦਾ ਬਹੁਤ ਚੀਜ਼ਾਂ ਦਾ। ਤੇ ਹੋਰ ਵੀ ਦਿਖਾ ਦਈਏ। ਬਾਕੀ ਬਈ ਪ੍ਰਦਰਸ਼ਨੀਆਂ ਵੀ ਲੱਗੀਆਂ ਹੋਈਆਂ ਇੱਥੇ, ਖਾਣ ਪੀਣ ਦਾ ਬਹੁਤ ਸਮਾਨ ਆ, ਅਚਾਰ ਵਾਲੇ ਹਨਾ, ਤੇ ਅਚਾਰ ਵਾਲੇ ਹੋ ਗਏ ਜਾਂ ਜਲੇਬੀਆਂ, ਜੁੱਤੀਆਂ, ਬਰਾਤਨ ਆਪਣੇ ਮਾਰਕਫੈੱਡ ਤੋਂ ਹਨਾ, ਬਹੁਤ ਸਾਰੀਆਂ ਸਟਾਲਾਂ ਨੇ। ਤੁਸੀਂ ਆਓ ਹਨਾ, ਦੇਖੋ ਆ ਕੇ ਮੇਲਾ, ਬਹੁਤ ਵਧੀਆ ਪ੍ਰੋਗਰਾਮ ਆ ਜੀ।
ਚਾਰ ਦਿਖਾ ਮਾੜਾ ਜਿਹਾ।
ਬਸ ਕੱਟ ਦਈਏ।
ਬਾਈ 200 ਕਿੰਨੇ 111 ਹੋਰ ਵੀ ਦਿਖਾ ਦੇ ਇੱਧਰ ਜੋੜ।
ਜੁੜੇ ਤਾਂ ਬਹੁਤ ਆ ਯਾਰ, ਵਧੀਆ ਆਪਣੇ ਭਲਾਈਆਂ ਦੇ ਲੋਕ ਖਾ ਰਹੇ ਆ ਹਨਾ ਚੀਜ਼ਾਂ ਹੈਂ।
ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਣੇ 50K ਹੋਣ ਵਾਲੇ ਆ।
ਆ ਜਾਓ ਜੀ। ਇੱਧਰ ਬਾਈ ਜਿਹੜਾ ਵੇਚਣ ਦੇ ਲਈ ਬਾਈ ਹੋਰੀ ਸਮਾਨ ਲੈ ਕੇ ਆਏ ਨੇ, ਜਿਹੜਾ ਕੁਰਸੀਆਂ ਹਨਾ, ਲੱਕੜ ਦਾ ਸਮਾਨ ਕਾਫੀ ਆ।
50 ਹਾਂ।
ਆਹ ਦੇਖੋ ਲੱਕੜ ਦਾ ਸਮਾਨ ਕਾਫੀ ਆ।
ਉਹ ਚੀਜ਼ਾਂ ਆਵਾਜ਼ ਲਗਾ।
ਆਹ ਦੇਖੋ ਬਾਈ ਬਹੁਤ ਵਧੀਆ ਸਮਾਨ ਆ ਹਨਾ।
ਆ ਘੋੜਿਆਂ ਵਾਲੀ ਆ ਗਈ ਕੋਟੀ।
ਆਹ ਤਾਂ ਚੀਜ਼ ਘੈਂਟ ਆ ਯਾਰ ਹਨਾ।
ਹੋਰ ਦਿਖਾ ਦੇ ਇੱਧਰ ਗਾਂ।
ਹੁਣ ਭਰਿਆ ਮੇਲਾ ਹਨਾ। ਆਹ ਦੇਖੋ ਹੱਥੀਂ ਬੁਣੀਆਂ ਹੋਈਆਂ, ਅਚਾਰ, ਸਰ੍ਹੋਂ ਦਾ ਤੇਲ, ਸੋਪ। ਬਾਕੀ ਸਾਰੇ ਬਈ ਸਰਕਾਰੀ ਮਹਿਕਮਿਆਂ ਨੇ ਸਟਾਲਾਂ ਲਾਈਆਂ ਹੋਈਆਂ ਹਨਾ।
ਉਹ ਵੀ ਆ ਦਿਖਾ ਦੇ।
ਤੇ ਦੇਖਣ ਵਾਲਾ ਪ੍ਰੋਗਰਾਮ ਆ ਬਈ, ਇੱਕ ਵਾਰੀ ਜ਼ਰੂਰ ਆਓ ਸਾਰੇ।
ਆ ਵੀ ਆ ਵੀ ਆ
ਸਤਿ ਸ਼੍ਰੀ ਅਕਾਲ ਜੀ।
ਖਰੀਦਣਾ, ਉਹਦੇ ਕੋਲ ਪੇਮੈਂਟ ਨਹੀਂ ਹੈਗੀ ਤੇ 350 ਦੇ ਦੇਗਾ ਤੈਨੂੰ, ਤੇਰੇ ਨਾਲ ਬਾਅਦ ਚ ਕਰ।